ਮੋਦੀ ਸਰਕਾਰ ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਠੇਕੇਦਾਰ ਤੇ ਕੱਚੇ ਮੁਲਾਜ਼ਮ ਪੱਕੇ ਕਰੋ। ਆਸ਼ਾ ਵਰਕਰ ਮਿਡ ਡੇ ਮੀਲ ਭੈਣਾਂ ਦਾ ਭੱਤਾ ਵਾਧੂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕੁੱਲ ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਦੀਆਂ ਸੰਸਦੀ ਆਰਥਿਕ ਨੀਤੀਆਂ ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ।
ਜੋ 10 ਕੌਮੀ ਟ੍ਰੇਡ ਯੂਨੀਅਨਾਂ ਦੇ ਸੱਦੇ ਤੇ ਜਿਹੜੀ ਇਹ ਹੜਤਾਲ ਆ, ਇਸ ਨੂੰ ਸੰਪੂਰਨ ਕਰਨ ਲਈ ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਮੈਂ ਸੂਬਾ ਪ੍ਰਧਾਨ Amarjit Kaur, All India ASHA worker ASHA facilitator union group AITUC ਵੱਲੋਂ ਇਹ ਸਰਕਾਰਾਂ ਨੂੰ ਨਿਖੇਧੀ ਕਰਦੇ ਆ ਕਿ ਕੇਂਦਰ ਦੀ ਤੇ ਪੰਜਾਬ ਦੀਆਂ ਸਰਕਾਰਾਂ ਨੇ ਜਿਹੜੇ ਚਾਰ ਲੇਬਰ ਐਕਟ ਤਿਆਰ ਕੀਤੇ ਆ, ਉਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਆ। ਤੇ ਨਾਲ ਹੀ ਜਿਹੜੀਆਂ ਸਾਡੀਆਂ ਲਮਕ ਅਵਸਥਾ ਵਿੱਚ ਭਾਵੇਂ ਉਹ ਮੁਲਾਜ਼ਮ ਹੋਣ, ਭਾਵੇਂ ਪੈਨਸ਼ਨਰ ਹੋਣ, ਭਾਵੇਂ ਕੱਚੇ ਕਾਮੇ ਹੋਣ, ਭਾਵੇਂ ਆਊਟਸੋਰਸਿੰਗ ਤੇ ਭਰਤੀ ਹੋਏ ਹੋਣ, ਭਾਵੇਂ ਠੇਕੇਦਾਰੀ ਸਿਸਟਮ ਹੋਵੇ, ਜੇ ਗੱਲ ਕਰੀਏ ਸਕੀਮ ਵਰਕਰਾਂ ਦੀ, ਤੇ ਅਸੀਂ ਅਪੀਲ ਕਰਦੇ ਹਾਂ ਵੀ ਜੇਕਰ ਸਰਕਾਰਾਂ ਇਸ ਤਰ੍ਹਾਂ ਹੀ ਕਰਦੀਆਂ ਰਹੀਆਂ ਤਾਂ, ਰੈਗੂਲਰ ਭਰਤੀਆਂ ਨਾ ਚਾਲੂ ਕੀਤੀਆਂ ਤਾਂ ਆਏ ਦਿਨ ਸਰਕਾਰਾਂ ਦਾ ਇਸ
ਜੋ 10 ਕੌਮੀ ਟ੍ਰੇਡ ਯੂਨੀਅਨਾਂ ਦੇ ਸੱਦੇ ਤੇ ਜਿਹੜੀ ਇਹ ਹੜਤਾਲ ਆ, ਇਸ ਨੂੰ ਸੰਪੂਰਨ ਕਰਨ ਲਈ ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਮੈਂ ਸੂਬਾ ਪ੍ਰਧਾਨ Amarjit Kaur, All India ASHA worker ASHA facilitator union group AITUC ਵੱਲੋਂ ਇਹ ਸਰਕਾਰਾਂ ਨੂੰ ਨਿਖੇਧੀ ਕਰਦੇ ਆ ਕਿ ਕੇਂਦਰ ਦੀ ਤੇ ਪੰਜਾਬ ਦੀਆਂ ਸਰਕਾਰਾਂ ਨੇ ਜਿਹੜੇ ਚਾਰ ਲੇਬਰ ਐਕਟ ਤਿਆਰ ਕੀਤੇ ਆ, ਉਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਆ। ਤੇ ਨਾਲ ਹੀ ਜਿਹੜੀਆਂ ਸਾਡੀਆਂ ਲਮਕ ਅਵਸਥਾ ਵਿੱਚ ਭਾਵੇਂ ਉਹ ਮੁਲਾਜ਼ਮ ਹੋਣ, ਭਾਵੇਂ ਪੈਨਸ਼ਨਰ ਹੋਣ, ਭਾਵੇਂ ਕੱਚੇ ਕਾਮੇ ਹੋਣ, ਭਾਵੇਂ ਆਊਟਸੋਰਸਿੰਗ ਤੇ ਭਰਤੀ ਹੋਏ ਹੋਣ, ਭਾਵੇਂ ਠੇਕੇਦਾਰੀ ਸਿਸਟਮ ਹੋਵੇ, ਜੇ ਗੱਲ ਕਰੀਏ ਸਕੀਮ ਵਰਕਰਾਂ ਦੀ, ਤੇ ਅਸੀਂ ਅਪੀਲ ਕਰਦੇ ਹਾਂ ਵੀ ਜੇਕਰ ਸਰਕਾਰਾਂ ਇਸ ਤਰ੍ਹਾਂ ਹੀ ਕਰਦੀਆਂ ਰਹੀਆਂ ਤਾਂ, ਰੈਗੂਲਰ ਭਰਤੀਆਂ ਨਾ ਚਾਲੂ ਕੀਤੀਆਂ ਤਾਂ ਆਏ ਦਿਨ ਸਰਕਾਰਾਂ ਦਾ ਇਸ ਦੇਖੋ, ਇਹ ਜੋ ਦੇਸ਼ ਭਰ ਦੀ ਹੜਤਾਲ ਜਿਹੜੀ ਹੈ ਵੱਖ-ਵੱਖ ਮਜ਼ਦੂਰ, ਕਿਸਾਨ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਵੱਲੋਂ ਜਿਹੜੀ ਅੱਜ ਸਫਲ ਹੜਤਾਲ ਹੋਈ ਆ, ਉਹਦੇ ਵਿੱਚ ਇੱਕ ਮੰਗ ਜਿਹੜੀ ਜਿੱਥੇ ਤਾਂ ਮਜ਼ਦੂਰਾਂ ਤੇ ਕਿਸਾਨਾਂ ਦੀਆਂ ਮੰਗਾਂ ਨੇ, ਉੱਥੇ ਇੱਕ ਮੰਗ ਨਵੀਂ ਸਿੱਖਿਆ ਨੀਤੀ 2020 ਜਿਹੜੀ ਕਿ ਕਰੋਨਾ ਕਾਲ ਵਿੱਚ ਜਿਹੜੀ ਲਾਗੂ ਕੀਤੀ ਗਈ ਸੀ, ਉਹਨੂੰ ਰੱਦ ਕਰਾਉਣਾ ਵੀ ਸ਼ਾਮਲ ਆ। ਇਹ ਨਵੀਂ ਸਿੱਖਿਆ ਨੀਤੀ ਇੱਕ ਪਾਸੇ ਤਾਂ ਕਾਰਪੋਰੇਟ ਘਰਾਣਿਆਂ ਨੂੰ ਸਿੱਖਿਆ ਦੇ ਵਪਾਰ ਵਿੱਚ ਖੁੱਲ੍ਹਾ ਰਾਹ ਦਿੰਦੀ ਆ ਕਿ ਇੱਥੇ ਆ ਕੇ ਉਹ ਆਪਦੀਆਂ ਯੂਨੀਵਰਸਿਟੀਆਂ, ਸਕੂਲ, ਕਾਲਜ ਖੋਲ੍ਹਣ ਤੇ ਸਰਕਾਰੀ ਸੰਸਥਾਵਾਂ ਨੂੰ ਜਿਹੜਾ ਉਹ ਇੱਥੇ ਹੌਲੀ ਹੌਲੀ ਖਤਮ ਕਰਨ ਦੀ ਨੀਤੀ ਆ ਤੇ ਨਾਲ ਦੀ ਨਾਲ ਇੱਥੇ ਵਿਦਿਆਰਥੀਆਂ ਵਿੱਚ ਫਿਰਕੂ ਭਾਵਨਾਵਾਂ ਨੂੰ ਭੜਕਾਉਣ ਲਈ ਜਿਹੜੀ ਉਹ ਘਟੀਆ ਗੈਰ ਵਿਗਿਆਨਕ ਸਿਲੇਬਸ ਜਿਹੜਾ ਥੋਪਿਆ ਜਾ ਰਿਹਾ। ਤੇ ਇਹ ਨੀਤੀ ਜਿਹੜੀ ਇੱਕ ਪਾਸੇ ਨਿੱਜੀਕਰਨ ਨੂੰ ਬੜਾਵਾ ਦੇ ਰਹੀ ਹੈ, ਕੇਂਦਰੀਕਰਨ ਨੂੰ ਵੀ ਨਾਲ ਦੀ ਨਾਲ ਬੜਾਵਾ ਦੇ ਰਹੀ ਆ। ਸੂਬਿਆਂ ਦੇ ਅਧਿਕਾਰਾਂ ਨੂੰ ਖਤਮ ਕਰਕੇ ਸਿੱਖਿਆ ਨੀਤੀ ਲਿਆਂਦੀ ਗਈ ਆ। ਇਹ ਸਿੱਖਿਆ ਨੀਤੀ ਨੂੰ ਰੱਦ ਕਰਾਉਣਾ ਵੀ ਅੱਜ ਦੀ ਜਿਹੜੀ ਹੜਤਾਲ ਵਿੱਚ ਸ਼ਾਮਲ ਹੈ।
ਲਾਲ ਸਿੰਘ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅਸੀਂ ਅੱਜ ਆਲ ਇੰਡੀਆ ਦੇ ਵਿੱਚ ਜਿਹੜੀ ਹੜਤਾਲ ਕੀਤੀ ਜਾ ਰਹੀ ਹੈ ਟ੍ਰੇਡ ਯੂਨੀਅਨਾਂ ਵੱਲੋਂ, ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਆਏ ਸੀ, ਕਿਉਂਕਿ ਸਾਡੀ ਜਥੇਬੰਦੀ ਨੇ, ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਹਮਾਇਤ ਕੀਤੀ ਹੈ, ਕਿਉਂਕਿ ਸਰਕਾਰ ਦੇ ਹਮਲੇ ਇੱਕ ਵਰਗ ਤੇ ਨਹੀਂ ਹੈ, ਸਾਰੇ ਪਾਸੇ ਸਾਰੇ ਮੁਲਾਜ਼ਮਾਂ ਤੇ, ਮਜ਼ਦੂਰਾਂ ਤੇ, ਕਿਸਾਨਾਂ ਤੇ ਹਰ ਪਾਸਿਓਂ ਹਮਲੇ ਵਿੱਢੇ ਹੋਏ ਨੇ। ਉਹ ਆਪਣੀਆਂ ਨੀਤੀਆਂ ਪਾਲਿਸੀਆਂ ਨੂੰ ਲਾਗੂ ਕਰਨ ਵਾਸਤੇ ਉਹ ਬੜੀ ਤੇਜ਼ੀ ਦੇ ਨਾਲ ਮਤਲਬ ਜਿਹੜਾ ਉਹ ਕਾਨੂੰਨਾਂ ਦੇ ਵਿੱਚ ਤਬਦੀਲੀ ਕੀਤੀ ਜਾ ਰਹੀ ਹੈ ਤੇ ਫੋਰਸਾਂ ਦੇ ਰਾਹੀਂ ਬੜਾ ਤੇਜ਼ੀ ਦੇ ਨਾਲ ਮਤਲਬ ਜਿਹੜੇ ਹੈ ਉਹ ਲੋਕਾਂ ਦਾ ਸ਼ਿਕੰਜਾ ਕੱਸਿਆ ਜਾ ਰਿਹਾ। ਬਾਹਰਲੇ ਮੁਲਕਾਂ ਦੇ ਨਾਲ ਮਤਲਬ ਜਿਹੜੇ ਆ ਨਵੇਂ-ਨਵੇਂ ਸਮਝੌਤੇ ਕੀਤੇ ਜਾ ਰਹੇ ਆ। ਹੁਣ ਇੱਕ ਸਮਝੌਤਾ ਜਿਹੜਾ ਅਮਰੀਕਾ ਦੇ ਨਾਲ ਕਿਸਾਨੀ ਦੇ ਸਬੰਧ ਵਿੱਚ ਸਾਡੀ ਹਿੰਦੁਸਤਾਨ ਦੀ ਸਰਕਾਰ ਹੈ ਜਿਹੜੀ ਉਹ ਕਰਨ ਜਾ ਰਹੀ ਹੈ। ਅਗਰ ਜੇ ਉਹ ਸਮਝੌਤਾ ਹੋ ਜਾਂਦਾ ਤਾਂ ਉਹਦੇ ਵਿੱਚ ਤਿੰਨ ਗੱਲਾਂ ਲੋਕਾਂ ਦੇ ਲਈ ਤੇ ਕਿਸਾਨਾਂ ਲਈ ਬਹੁਤ ਮਾਰੂ ਤੇ ਭੈੜੀਆਂ ਹੋਣਗੀਆਂ। ਪਹਿਲੀ ਗੱਲ, ਜੇ ਇਹ ਸਮਝੌਤਾ ਹੋ ਜਾਂਦਾ ਤਾਂ ਕਿਸਾਨਾਂ ਬਾਹਰੋਂ ਜਿਹੜੀਆਂ ਫਸਲਾਂ ਉਹ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ ਬਾਹਰੋਂ ਆ ਕੇ ਇੱਥੇ ਸਸਤੀਆਂ ਵਿਕਣਗੀਆਂ, ਤਾਂ ਕਿਸਾਨਾਂ ਦੀ ਜਿਹੜੀ ਆ ਫਸਲ ਹੈ, ਜਿਣਸ ਹੈ, ਉਹਦੀ ਕਦਰ ਮਤਲਬ ਜਿਹੜੀ ਹੈ ਉਹ ਘਟ ਜੇਗੀ, ਕਿਸਾਨਾਂ ਨੂੰ ਬੁਰੀ ਤਰ੍ਹਾਂ ਮਾਰ ਪਏਗੀ, ਨੰਬਰ 1। ਨੰਬਰ 2, ਜਿਹੜੀਆਂ ਬਾਹਰੋਂ ਇਹ ਫਸਲਾਂ ਆਉਣਗੀਆਂ ਜਿਣਸਾਂ, ਉਹ ਆਪਣੀ ਮੋਡੀਫਾਈ ਹੁੰਦੀਆਂ ਨੇ ਤੇ ਉਹ ਜ਼ਹਿਰੀਲੀਆਂ ਹੁੰਦੀਆਂ ਨੇ। ਉਹਦੇ ਵਿੱਚ ਅਜਿਹੇ ਤੱਤ ਆ ਜਿਹੜੇ ਸਾਡੇ ਮਨੁੱਖਤਾ ਦੇ ਲਈ ਬਹੁਤ ਹਾਨੀਕਾਰਕ ਹੋਣਗੇ, ਜਿਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਫੈਲਣਗੀਆਂ ਤੇ ਇਹ ਘਾਤਕ ਜਿਹੜਾ ਹੈਗਾ, ਇਹ ਦੂਸਰਾ ਮਤਲਬ ਹਮਲਾ ਹੈਗਾ। ਤੀਸਰੀ ਗੱਲ ਮਤਲਬ ਜਿਹੜੀ ਆ ਉਹਦੇ ਵਿੱਚ ਲਾਗੂ ਹੋਣ ਜਾ ਰਹੀ ਆ, ਦੁੱਧ ਡੇਅਰੀ ਦੇ ਉੱਤੇ ਕਬਜ਼ਾ ਕਰਨਾ। ਅਗਰ ਜੇ ਡੇਅਰੀ ਦੇ ਉੱਤੇ ਕਬਜ਼ਾ ਹੋ ਜਾਂਦਾ ਤਾਂ ਸਾਡੇ ਕਿਸਾਨਾਂ ਦਾ ਜਿਹੜਾ ਦੁੱਧ ਹੈ, ਜਿਹੜਾ ਖੇਤੀ ਦੇ ਨਾਲ ਐਕਸਟਰਾ ਕਿੱਤੇ ਨੂੰ ਤੋਰ ਕੇ ਆਪਣਾ ਗੁਜ਼ਾਰਾ ਕਰ ਰਹੇ ਆ, ਤਾਂ ਉਹਦੇ ਉੱਤੇ ਵੀ ਮਾਰ ਪਊਗੀ। ਤਾਂ ਇਹਦੇ ਨਾਲ ਕਿਸਾਨੀ ਜਿਹੜੀ ਹੈ ਹੋਰ ਡੁੱਬੇਗੀ। ਲੋਕਾਂ ਦੇ ਵਿੱਚ ਮਤਲਬ ਜਿਹੜਾ ਹੈਗਾ ਅਨਾਜ ਆ ਜਿਹੜਾ, ਉਹਦੇ ਨਾਲ ਬਿਮਾਰੀਆਂ ਫੈਲਣੀਆਂ। ਇਹ ਜਿਹੜਾ ਫੈਸਲਾ ਹੈਗਾ, ਜੋ ਸਮਝੌਤਾ ਹੋਣ ਜਾ ਰਿਹਾ, ਅਗਰ ਜੇ ਸਮਝੌਤਾ ਹੋ ਜਾਂਦਾ, ਇਹ ਲੋਕਾਂ ਦੀ ਇੱਕ ਕਿਸਮ ਦੀ ਤਬਾਹੀ ਹੋਏਗੀ।
ਹੜਤਾਲ ਅੱਜ ਪੂਰੇ ਦੇਸ਼ ਦੇ ਅੰਦਰ ਜਿਹੜੀਆਂ 10 ਕੇਂਦਰੀ ਟ੍ਰੇਡ ਯੂਨੀਅਨਾਂ ਨੇ ਔਰ ਜਿਹੜੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ ਨੇ ਪੂਰੇ ਦੇਸ਼ ਦੀਆਂ, ਅੱਜ ਉਹਨਾਂ ਵੱਲੋਂ ਕੋਲਾ ਖਾਣ ਦੇ ਮਜ਼ਦੂਰ ਨੇ ਜਿਹੜੇ ਜਾਂ ਜਿਹੜੀਆਂ ਕੁਲੀ ਨੇ ਰੇਲਵੇ ਦੇ, ਰੇਲਾਂ ਨੇ, LIC ਦੇ ਵਿਭਾਗ ਨੇ, ਅੱਜ ਮੁਕੰਮਲ ਰੂਪ ਦੇ ਵਿੱਚ ਬੰਦ ਆ। ਔਰ ਬੰਦ ਹੋਣ ਦਾ ਜਿਹੜਾ ਕਾਰਨ ਹੈ ਉਹ ਸਾਹਮਣੇ ਆਪਣੇ ਵੀ ਕੱਚਾ ਮੁਲਾਜ਼ਮ ਪੂਰੇ ਦੇਸ਼ ਦੇ ਅੰਦਰ ਜਿਹੜਾ ਪੱਕਾ ਨਹੀਂ ਕੀਤਾ ਜਾ ਰਿਹਾ, ਘੱਟੋ ਘੱਟ ਉਜਰਤਾਂ ਉਹਨਾਂ ਨੂੰ ਜਾਰੀ ਨਹੀਂ ਕੀਤੀਆਂ ਜਾ ਰਹੀਆਂ। ਦੂਸਰੇ ਨੰਬਰ ਦੇ ਉੱਤੇ ਜਿਹੜੀ ਵੱਡੀ ਡਿਮਾਂਡ ਆ ਸਾਡੀ, ਉਹ ਪੁਰਾਣੀ ਪੈਨਸ਼ਨ ਦੀ। ਪੁਰਾਣੀ ਪੈਨਸ਼ਨ ਜਿਹੜੀ ਇੱਕ ਹੱਕ ਅਧਿਕਾਰ ਹੈ, ਇਹਨਾਂ ਸਰਕਾਰਾਂ ਨੇ ਇਹਨਾਂ ਨੂੰ ਨਾਲ ਇੱਕ UPS ਦਾ ਇੱਕ ਰੂਪ ਹੋਰ ਦੇ ਦਿੱਤਾ, ਉਹਨੂੰ ਹੋਰ ਡਿਵਾਈਡੇਸ਼ਨ ਕਰਤਾ ਵੀ ਤੁਸੀਂ ਆਹ ਲੈ ਲਓ, ਇੱਦਾਂ ਲੈ ਲਓ। ਉਹਨਾਂ ਵਿੱਚ ਕੰਟਰੀਬਿਊਸ਼ਨ ਸਾਡਾ ਕੱਟਿਆ, ਪੈਸਾ ਕੱਟਿਆ ਜਾਂਦਾ ਨਵੀਂ ਪੈਨਸ਼ਨ ਸਕੀਮ ਦੇ ਅੰਦਰ, UPS ਦੇ ਅੰਦਰ। ਪਰ ਜਿਹੜੀ ਸਾਡੀ ਓਲਡ ਪੈਨਸ਼ਨ ਆ, ਉਹ ਸਾਰਾ ਕੁਝ ਜਿਹੜਾ ਸਾਨੂੰ ਸਰਕਾਰ ਦਿੰਦੀ ਆ, ਉਹਦੇ 'ਚ ਗ੍ਰੈਚੁਇਟੀ ਆ ਜਾਂ ਕੁਝ ਹੋਰ ਜਿਹੜੇ ਸਾਨੂੰ ਲਾਭ ਮਿਲਦੇ ਆ, ਉਹ ਸਾਰੇ ਪੁਰਾਣੀ ਪੈਨਸ਼ਨ ਦੇ ਵਿੱਚ ਮਿਲਦੇ ਆ। ਜਿਹੜਾ ਹੌਲੀ ਹੌਲੀ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਸੀ ਮੁਲਾਜ਼ਮਾਂ ਨੂੰ, ਉਹ ਖਤਮ ਕੀਤੀਆਂ ਜਾ ਰਹੀਆਂ ਆ। ਟਰਾਂਸਪੋਰਟ ਜਿੱਥੇ ਅਸੀਂ ਖੜ੍ਹੇ ਹਾਂ, ਇੱਥੇ ਕੋਈ ਸਰਕਾਰੀ ਬੱਸਾਂ ਜਿਹੜੀਆਂ ਬਹੁਤ ਘੱਟ ਨਜ਼ਰ ਆਉਣਗੀਆਂ, ਪ੍ਰਾਈਵੇਟੇਸ਼ਨ ਨੇ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ। ਮਿਊਨਿਸਪਲ ਕਮੇਟੀਆਂ ਦੇ ਅੰਦਰ ਅੱਜ ਪੂਰੇ ਪੰਜਾਬ ਦੇ ਅੰਦਰ ਜਿੱਥੇ 40-50 ਹਜ਼ਾਰ ਦੇ ਕਰੀਬ ਮੁਲਾਜ਼ਮ ਹੈ, ਉਹਦੇ ਵਿੱਚ ਤੁਹਾਨੂੰ ਕਿਤੇ 2000 ਪੱਕਾ ਮੁਲਾਜ਼ਮ ਲੱਭੂਗਾ। ਲਗਭਗ ਸਾਰੇ ਦਾ ਸਾਰਾ ਆਊਟਸੋਰਸ ਦੇ ਉੱਤੇ, ਕੰਟਰੈਕਟ ਦੇ ਉੱਤੇ ਆ। ਔਰ ਸੀਵਰਮੈਨ ਆ ਜਿਹੜਾ ਇੱਥੋਂ ਤੱਕ ਡੁੱਬਿਆ ਹੁੰਦਾ, ਅੱਜ ਤੱਕ ਉਹਦੀ ਹਾਲਤ ਉੱਦਾਂ ਦੀ ਉੱਦਾਂ ਹੀ ਆ, ਗਟਰਾਂ 'ਚ ਵੜ ਕੇ ਸਫਾਈ ਕਰਨ ਦੀ। ਪਰ ਸਾਡਾ ਜਿਹੜਾ ਮੋਦੀ ਹੈ, ਉਹ ਕਹਿ ਰਿਹਾ ਵੀ ਅਸੀਂ ਵਿਸ਼ਵ ਗੁਰੂ ਬਣ ਚੁੱਕੇ ਹਾਂ, ਜਿੱਥੇ ਹਰ 3 ਮਿੰਟ ਬਾਅਦ ਬਲਾਤਕਾਰ ਹੋਈ ਜਾਂਦਾ, ਹਰ ਦੂਜੇ ਮਿੰਟ ਬਾਅਦ ਇੱਕ ਨੌਜਵਾਨ ਦੀ ਮੌਤ ਨਸ਼ੇ ਨਾਲ ਹੋਈ ਜਾਂਦੀ ਹੈ। ਗੈਂਗਵਾਰ, ਗੈਂਗਸਟਰ ਲਗਾਤਾਰ ਜਿਹੜਾ ਇਹ ਵਾਧਾ ਹੋ ਰਿਹਾ, ਇਹ ਕ੍ਰਾਈਮ ਤੋਂ ਪਾਸੇ ਹਟ ਕੇ ਸਾਨੂੰ ਇੱਕ ਨਵਾਂ ਦੇਸ਼ ਵਿਖਾ ਰਹੇ ਆ, ਜਿਹੜਾ ਇੱਕ ਮਤਲਬ ਇੱਕ ਸੁਪਨੇ ਮਾਤਰ ਇੱਦਾਂ ਦਿਖ ਰਿਹਾ ਸਾਨੂੰ ਵੀ ਇਹ ਤਾਂ ਕਲਪਨਾ ਕਰ ਲਓ 2047 ਤੱਕ ਦੀ। ਪਰ ਜੋ ਅੱਜ ਹਕੀਕਤ ਆ ਸਾਡੇ ਜ਼ਮੀਨ ਦੀ, ਸਾਡੇ ਦੇਸ਼ ਦੀ, ਕਿਸਾਨ ਵੀ ਖੁਦਕੁਸ਼ੀਆਂ ਦੇ ਰਾਹ 'ਤੇ ਆ, ਮਜ਼ਦੂਰ ਖੁਦਕੁਸ਼ੀਆਂ ਦੇ ਰਾਹ 'ਤੇ ਆ। ਪੜ੍ਹਾਈ ਪੱਧਰ 'ਤੇ, ਸਿੱਖਿਆ ਪੱਧਰ 'ਤੇ ਕੋਟੇ ਦੀਆਂ ਯੂਨੀਵਰਸਿਟੀਆਂ ਵਿਹਲੀਆਂ ਹੋ ਰਹੀਆਂ। 2019 ਤੋਂ ਲੈ ਕੇ 23 ਤੱਕ ਘੱਟੋ ਘੱਟ 500 ਦੇ ਕਰੀਬ ਆ ਜਿਹੜਾ ਵਿਦਿਆਰਥੀ ਫਾਹਾ ਲੈ ਕੇ ਮਰ ਚੁੱਕਿਆ ਔਰ ਉਹ ਸਾਰਾ ਕੁਝ ਵਿਹਲਾ ਹੋ ਰਿਹਾ ਕੋਟੇ ਅੰਦਰ। ਸਿੱਖਿਆ ਦਾ ਇਹ ਹਾਲ ਆ, ਸਿਹਤ ਦੇ ਅੰਦਰ ਵੀ ਬੁਰੇ ਹਾਲ ਨੇ। ਮੈਡੀਕਲ ਕਾਲਜ ਤੁਸੀਂ ਫਰੀਦਕੋਟ ਦੇ ਹੀ ਦੇਖ ਲਓ, ਜੇ ਕੋਈ ਮਰੀਜ਼ ਚਲਾ ਜਾਂਦਾ ਤਾਂ ਉੱਥੇ ਉਹਦੀ ਕੋਈ ਦੇਖਭਾਲ ਚੱਜ ਨਾਲ ਹੁੰਦੀ ਨਹੀਂ। ਇਸ ਕਰਕੇ ਹਾਲਾਤ ਆ ਜਿਹੜੇ ਦਿਖਾਏ ਕੁਝ ਹੋਰ ਜਾ ਰਹੇ ਆ, ਜ਼ਮੀਨੀ ਹਕੀਕਤਾਂ ਕੁਝ ਹੋਰ ਨੇ। ਇਸ ਕਰਕੇ ਜਿਹੜਾ ਅਰਾਜਕਤਾ ਫੈਲੀ ਹੋਈ ਆ ਪੂਰੇ ਦੇਸ਼ ਦੇ ਅੰਦਰ, ਨਵੀਆਂ ਭਰਤੀਆਂ ਨਹੀਂ ਹੋ ਰਹੀਆਂ। ਜਿੱਥੇ ਇਹ ਸਾਰਾ ਕੁਝ ਵੇਚਣ ਬਚਾਉਣ ਦੀ ਗੱਲ ਹੈ ਜਾਂ ਸਾਰਾ ਪ੍ਰਾਈਵੇਟ ਖੇਤਰ 'ਚ ਲੈ ਕੇ ਜਾਣ ਦੀ ਗੱਲ ਹੈ, ਪਿਛਲੇ ਦਿਨਾਂ ਦੇ ਅੰਦਰ ਮੁਦਰੀਕਰਨ ਪਾਈਪਲਾਈਨ ਦਾ ਇੱਕ ਬਿੱਲ ਪਾਸ ਕੀਤਾ ਗਿਆ, ਜਿਹਦੇ ਵਿੱਚ ਸਰਕਾਰੀ ਜਾਇਦਾਦਾਂ ਨੂੰ ਵੇਚ ਦੇਣਾ। ਜੇ ਸਰਕਾਰੀ ਜਾਇਦਾਦਾਂ ਹੀ ਵੇਚ ਦਿੱਤੀਆਂ ਗਈਆਂ, ਫਿਰ ਇਹ ਅਦਾਰੇ ਨਹੀਂ ਰਹਿਣਗੇ, ਫਿਰ ਇਹ ਹੋਂਦ ਖਤਮ ਹੋ ਗਈ। ਇਸ ਕਰਕੇ ਜਿਹੜੀ ਅੱਜ ਦੀ ਲੜਾਈ ਹੈ, ਉਹ ਅੱਜ ਦੀ ਲੜਾਈ ਹੈ ਵੱਡੀ ਲਾਮਬੰਦੀ ਕਰਕੇ ਮਜ਼ਦੂਰ, ਕਿਸਾਨ, ਵਿਦਿਆਰਥੀ, ਨੌਜਵਾਨ, ਹਰ ਵਰਗ, ਕਿਰਤੀ ਵਰਗ, ਦੋ ਜਮਾਤਾਂ ਦੀ ਹੈ। ਜਿਹੜੇ ਸੱਜੇ ਪੱਖੀ ਲੋਕ ਨੇ ਪੂਰੇ ਵਰਲਡ ਦੇ ਅੰਦਰ ਅੱਜ ਟਰੰਪ ਦੇ ਖਿਲਾਫ ਮੁਜ਼ਾਹਰੇ ਹੋ ਰਿਹਾ, ਫਰਾਂਸ 'ਚ, ਜਾਪਾਨ 'ਚ ਤੁਸੀਂ ਦੇਖ ਰਹੇ ਹੋ, ਪੂਰੀ ਦੁਨੀਆ ਅੰਦਰ ਮੁਜ਼ਾਹਰੇ ਹੋ ਰਿਹਾ। ਦੁਨੀਆ ਇੱਕ ਨਵੀਂ ਕਰਵਟ ਲੈਣ ਵਾਲੇ ਪਾਸੇ ਨੂੰ ਹੈ। ਇਸੇ ਮੰਗਾਂ ਦੇ ਸੰਬੰਧ ਵਿੱਚ ਜਿਹੜੀ ਵੱਡੀ ਹੜਤਾਲ ਔਰ ਅਸੀਂ ਇਸ ਕਾਫਲੇ ਨੂੰ ਅਗਾਂਹ ਲੈ ਕੇ ਜਾਵਾਂਗੇ ਔਰ ਵੱਡੀ ਪੱਧਰ ਤੇ ਉੱਤੇ ਮੰਗਾਂ ਜਿਹੜੀਆਂ ਮਨਵਾਉਣ ਵਾਸਤੇ ਲਾਮਬੰਦੀ ਤੇਜ਼ ਕਰਾਂਗੇ। ਧੰਨਵਾਦ।
ਦੇਸ਼ ਦੀਆਂ 10 ਕੇਂਦਰੀ ਟ੍ਰੇਡ ਯੂਨੀਅਨ ਦੇ ਸੱਦੇ ਤੇ ਕੇਂਦਰ ਸਰਕਾਰ ਦੀ ਜਿਹੜੀ ਮੋਦੀ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਦੇ ਖਿਲਾਫ ਜਿਹੜੀ ਦੇਸ਼ ਵਿਆਪੀ ਹੜਤਾਲ ਹੈ, ਉਸ ਹੜਤਾਲ ਦੇ ਵਿੱਚ ਕੁਝ ਜਥੇਬੰਦੀਆਂ ਜਿਹੜੀਆਂ ਹੜਤਾਲ ਵਿੱਚ ਸ਼ਾਮਲ ਹੈ ਤੇ ਕੁਝ ਨੇ ਭਰਾਤਰੀ ਤੌਰ ਤੇ ਜਿਹੜੀ ਅੱਜ ਦੀ ਹੜਤਾਲ ਦੀ ਹਮਾਇਤ ਕੀਤੀ ਹੈ। ਅਸੀਂ ਫਰੀਦਕੋਟ ਦੇ ਬੱਸ ਅੱਡੇ ਤੇ ਸਾਂਝੀ ਰੈਲੀ ਕਰ ਰਹੇ ਹਾਂ, ਜਿਹਦੇ 'ਚ ਸਕੀਮ ਵਰਕਰ ਨੇ, ਮੁਲਾਜ਼ਮ ਨੇ, ਪੈਨਸ਼ਨਰ ਨੇ, ਕਿਸਾਨ ਨੇ, ਸਮਾਜ ਦੇ ਹਰ ਵਰਗ ਤੋਂ ਜਿਹੜੇ ਲੋਕ ਇਹਦੇ ਵਿੱਚ ਸ਼ਾਮਲ ਆ। ਆਜ਼ਾਦੀ ਤੋਂ ਬਾਅਦ ਸਾਡੇ ਦੇਸ਼ ਦੇ ਹਾਕਮਾਂ ਨੇ ਇੱਥੇ ਪਬਲਿਕ ਸੈਕਟਰ ਦੀ ਉਸਾਰੀ ਕੀਤੀ ਸੀ, ਪਰ ਅੱਜ ਕੇਂਦਰ ਦੀ ਹੁਕਮਰਾਨ ਮੋਦੀ ਸਰਕਾਰ ਲਗਾਤਾਰ ਪਬਲਿਕ ਸੈਕਟਰ ਦਾ ਉਜਾੜਾ ਕਰਕੇ ਜਿਹੜੇ ਕਿਰਤੀਆਂ ਦੇ ਹੱਕਾਂ ਵਿੱਚ ਕਾਨੂੰਨ ਬਣੇ ਹੋਏ ਸੀ, ਉਹਨਾਂ ਕਾਨੂੰਨਾਂ ਨੂੰ ਖਤਮ ਕਰਕੇ, 44 ਕਾਨੂੰਨਾਂ ਨੂੰ ਖਤਮ ਕਰਕੇ 4 ਲੇਬਰ ਕੋਡ ਜਿਹੜੇ ਮੋਦੀ ਸਰਕਾਰ ਇੱਥੇ ਲਾਗੂ ਕਰਨਾ ਚਾਹੁੰਦੀ ਹੈ, ਉਸ ਗੱਲ ਦੇ ਖਿਲਾਫ ਹੈ। ਦੂਜੀ ਗੱਲ, 2004 ਤੋਂ ਬਾਅਦ ਵਾਜਪਾਈ ਵੇਲੇ ਸਾਡੀ ਪੁਰਾਣੀ ਪੈਨਸ਼ਨ ਸਕੀਮ ਦਾ ਹੱਕ ਖੋਹ ਲਿਆ ਸੀ। ਅੱਜ 21 ਸਾਲਾਂ ਬਾਅਦ ਕੇਂਦਰ ਦੀ ਮੋਦੀ ਸਰਕਾਰ ਪੁਰਾਣੀ ਪੈਨਸ਼ਨ ਸਕੀਮ ਦਾ ਹੱਕ ਬਹਾਲ ਕਰਨ ਲਈ ਰਾਜੀ ਨਹੀਂ ਹੈ। ਕੰਮ ਦਿਹਾੜੀ ਸਮਾਂ ਜਿਹੜਾ 8 ਘੰਟੇ ਸੀ, ਉਹਨੂੰ ਵਧਾ ਕੇ ਪੰਜਾਬ ਦੀ ਤੇ ਕੇਂਦਰ ਦੀ ਸਰਕਾਰ 12 ਘੰਟੇ ਕਰ ਰਹੀ ਹੈ। ਇਸੇ ਤਰ੍ਹਾਂ ਲੋਕਾਂ ਦੇ ਮੁਲਾਜ਼ਮਾਂ ਦੇ ਜਿਹੜੇ ਸੰਘਰਸ਼ਾਂ ਦੇ ਰਾਹੀਂ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਸੀ, ਦਿਨੋਂ ਦਿਨ ਉਸ ਗੱਲ ਨੂੰ ਖੋਰਾ ਲਾਇਆ ਜਾ ਰਿਹਾ ਹੈ। ਵਿਅਕਤੀ ਦੇ ਵੱਲੋਂ ਲਗਭਗ 3-3, 4-4 ਦਹਾਕੇ ਸੇਵਾ ਕਰਨ ਤੋਂ ਬਾਅਦ ਪੈਨਸ਼ਨ ਦਾ ਹੱਕ ਮਿਲਦਾ। ਉਹ ਪੈਨਸ਼ਨ ਦਾ ਹੱਕ ਖੋਹ ਕੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਦੀ ਮੋਦੀ ਸਰਕਾਰ ਇੱਕ ਵਿੱਤੀ ਬਿੱਲ ਲਿਆ ਕੇ ਪੈਨਸ਼ਨਾਂ ਤੇ ਜਿਹੜਾ ਸੈਂਟਰ ਦਾ 8ਵਾਂ ਪੇ ਕਮਿਸ਼ਨ ਹੈ, ਕਹਿੰਦੇ ਉਹ ਰਿਪੋਰਟ ਲਾਗੂ ਨਹੀਂ ਹੋਏਗੀ। ਇਸੇ ਤਰ੍ਹਾਂ ਪੈਨਸ਼ਨ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਡੀਏ ਨਹੀਂ ਦਿੱਤਾ ਜਾਏਗਾ। ਤੇ ਹੋਰ ਬਹੁਤ ਸਾਰੀਆਂ ਲਗਾਤਾਰ ਸਾਡੇ ਮੁਲਕ ਦੇ ਵਿੱਚ ਜਿਹੜੇ ਮੁਲਕ ਦਾ ਧਰਮ ਨਿਰਪੱਖਤਾ ਵਾਲਾ ਸਿਧਾਂਤ ਹੈ, ਉਸ ਨੂੰ ਛਿੱਕੇ ਤੇ ਟੰਗ ਕੇ ਇੱਥੇ ਫਿਰਕੂਵਾਦ, ਧਰਮਾਂ ਦੇ ਵਿੱਚ ਨਫ਼ਰਤਾਂ, ਜਾਤਾਂ ਉਹ ਜਿਹੜੀਆਂ ਪੈਦਾ ਕੀਤੀਆਂ ਜਾ ਰਹੀਆਂ। ਤੋ ਇਸ ਕਰਕੇ ਦੇਸ਼ ਦਾ ਸੰਵਿਧਾਨ ਸੈਂਟਰ ਦੇ ਵਿੱਚ ਵੀ ਖਤਰੇ ਵਿੱਚ ਹੈ। ਸਾਡਾ ਜਿਹੜਾ ਧਰਨੇ, ਮੁਜ਼ਾਹਰੇ, ਹੜਤਾਲਾਂ ਕਰਨ ਦਾ ਜਿਹੜਾ ਡੈਮੋਕ੍ਰੇਟਿਕ ਰਾਈਟ ਹੈ, ਉਹ ਸੈਂਟਰ ਦੀ ਸਰਕਾਰ ਵੀ ਖੋਹ ਰਹੀ ਹੈ, ਪੰਜਾਬ ਦੀ ਹੁਕਮਰਾਨ ਭਗਵੰਤ ਮਾਨ ਸਰਕਾਰ ਵੀ ਖੋਹ ਰਹੀ ਹੈ। ਤਾਂ ਇਸ ਕਰਕੇ ਅੱਜ ਫਰੀਦਕੋਟ ਦੇ ਲੋਕ, ਦੇਸ਼ ਦੇ ਲੋਕ ਇਹਨਾਂ ਨੀਤੀਆਂ ਦੇ ਖਿਲਾਫ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੇ ਲਗਾਤਾਰ ਦਬਾਅ ਹੇਠ ਚੱਲ ਰਹੀਆਂ ਨੇ, ਉਸ ਦੇ ਖਿਲਾਫ ਆਪਣੇ ਰੋਸ ਦਾ ਪ੍ਰਗਟਾਵਾ ਕਰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਦੇਸ਼ ਦੀਆਂ 10 ਕੇਂਦਰੀ ਟ੍ਰੇਡ ਯੂਨੀਅਨਾਂ ਦੇ ਵੱਲੋਂ ਫੈਸਲਾ ਲਿਆ ਜਾਵੇਗਾ, ਅਸੀਂ ਉਹਨਾਂ ਫੈਸਲਿਆਂ ਨੂੰ ਅਮਲੀ ਜਾਮਾ ਪਹਿਨਾਵਾਂਗੇ। ਧੰਨਵਾਦ।